ਹੁਣ ਯਾਰ ਮੇਰਾ ਇਰਾਦਾ ਮੈਂ ਇੰਜਣ ਮਸ਼ੀਨ ਵੀ ਵੇਚ ਦੇਣਾ, ਜਿੱਦਾਂ ਇੰਜਣ ਉਦਾਂ ਮੈਂ ਸਾਂਭ ਕੇ ਬਹੁਤ ਰੱਖਿਆ। ਲਓ ਜੀ, ਛੱਲੀਆਂ ਦੀਆਂ ਤਿਆਰੀਆਂ ਕਰ ਲਈਆਂ ਨੇ ਤੇ ਹੁਣ ਛੱਲੀ ਆਊ ਭੁੰਨਣ।
ਭੁੰਨਣੀ ਵੀ ਤੁਸੀਂ ਆ।
ਅਸੀਂ ਕੱਲ ਵੀਡੀਓ ਇੱਕ ਪਾਈ, ਐਸਾ 10 साल का बच्चा कोई उठा के ले गए।
ਗਇਆ। ਬਾਬਾ ਕਾਹਨ ਦਾਸ से आगे। ਹਾਂ।
ਬਾਬਾ ਕਾਹਨ ਦਾਸ ਜਗ੍ਹਾ ਨਹੀਂ ਹੈ ਗੁਰਦੁਆਰਾ।
ਆ ਲੈ।
ਸਤਿ ਸ੍ਰੀ ਅਕਾਲ ਜੀ ਸਾਡੇ ਵੱਲੋਂ, ਯਾਨੀ ਕਿ ਸੰਘਾ ਫੈਮਿਲੀ ਵੱਲੋਂ। ਅੱਜ ਆਏ ਆਂ ਆਪਾਂ ਖੂਹ ਤੇ। ਤੇ ਖੂਹ ਤੇ ਹੁਣ ਆਪਣੇ ਤੁਹਾਨੂੰ ਪਤਾ ਹੀ ਆ ਵੀ ਅੱਗੇ ਬੰਦੇ ਰੱਖੇ ਹੁੰਦੇ ਸੀਗੇ ਤੇ ਉਹ ਬੰਦੇ ਪਸ਼ੂ ਥੋੜ੍ਹੇ ਚਿਰ ਰੱਖੇ ਤੇ ਅਗਲੇ ਆਪਣਾ ਜਦੋਂ ਨਹੀਂ ਗੱਲ ਬਣੀ ਤਾਂ ਉਹ ਚਲ ਗਏ ਕਿ ਨਹੀਂ। ਹੁਣ ਆਪਾਂ ਹੋਰ ਇੱਕ ਸਾਡਾ ਵੀਰ ਜਿਹੜਾ ਬਹੁਤ ਚਿਰਾਂ ਤੋਂ ਰਹਿੰਦਾ ਸੀਗਾ, ਉਹ ਆਪਣੀ ਫੈਮਿਲੀ ਲੈ ਆਇਆ। ਹੁਣ ਉਹਦੀ ਫੈਮਿਲੀ ਆ, ਦੇਖੋ ਕਿੰਨੀ ਵਧੀਆ ਐ, ਸਾਫ਼ ਸਫਾਈ ਕੀਤੀ ਆ ਸਾਰਾ ਕੁਛ। ਤੇ ਹੁਣ ਅਸੀਂ ਕੱਲ੍ਹ ਦਾ ਇਹ ਅੱਜ ਇਹ ਯੋਜਨਾ ਬਣਾਈ ਆ, ਯੋਜਨਾ ਇਹ ਬਣਾਈ ਆ ਵੀ ਇੱਧਰਲੇ ਸਾਈਡ ਸਾਡੀ ਹੈ ਨਾ ਗੱਡੀ ਰਹਿੰਦੀ ਆ ਗਲੀ ਦੇ ਵਿੱਚ, ਜਿੱਦਾਂ ਮਤਲਬ ਲਾ ਲਓ।
ਹਾਂ, ਤੁਹਾਨੂੰ ਪਤਾ ਹੀ ਸਾਡਾ ਘਰ ਦਾ।
ਘਰ ਸਾਡਾ ਹੈਗਾ ਦੂਰ ਆ ਤੇ ਗਲੀ ਹੈਗੀ ਆ ਜਿੱਦਾਂ ਕਾਫੀ ਭੀੜੀ, ਉੱਥੇ ਗੱਡੀ ਰਹਿੰਦੀ ਬਾਹਰ ਖੜ੍ਹੀ। ਹੁਣ ਅਸੀਂ ਟਰਾਈ ਕੀਤੀ ਆ ਵੀ ਇੱਥੇ ਸਾਰਾ ਸਾਫ਼ ਕਰਕੇ ਹੈ ਨਾ, ਸੈਟਿੰਗ ਕਰਕੇ ਇੱਥੇ ਗੱਡੀ ਲਾ ਦਿਆ ਕਰਨੀ ਅੰਦਰ, ਇਹਨੂੰ ਬੂਹਾ ਬਾਹ ਉਹ ਲਵਾ ਦੇਣਾ ਜਿੱਦਾਂ ਚੱਜ ਦੇ ਨਾਲ।
ਗੱਡੀ ਇੱਥੇ
ਤੇ ਇੱਥੇ ਸੈਟਿੰਗ ਕਰਿਆ ਕਰਨੀ, ਜਿੱਦਣ ਕੱਢਣੀ ਹੋਊ, ਨਾਲੇ ਸ਼ੈੱਡ ਦੀ ਸ਼ੈੱਡ ਪਈ ਆ, ਨਾਲੇ ਗੱਡੀ ਛਾਵੇਂ ਰਹੂਗੀ, ਕੋਈ ਚੱਕਰ ਨਹੀਂਗਾ। ਕਿਉਂਕਿ ਤੁਹਾਨੂੰ ਪਤਾ ਹੀ ਆ ਵੀ ਉੱਥੇ ਬਾਹਰ ਧੁੱਪੇ ਰੜਦੀ ਰਹਿੰਦੀ ਆ, ਅਸੀਂ ਤੇ ਕਿਤੇ ਹਫ਼ਤੇ ਦੋ ਹਫ਼ਤੇ ਜਾਣਾ ਹੁੰਦਾ ਹਨਾ। ਤੇ ਇਹਨਾਂ ਇਹ ਹੁਣ ਤਿੰਨ ਚਾਰ ਜਣੇ ਇੱਥੇ ਰਹਿੰਦੇ ਆ, ਨਾਲੇ ਫੇਰ ਥੋੜ੍ਹੀ ਜਿਹੀ ਸੇਫਟੀ ਵੀ ਰਹਿੰਦੀ ਆ ਹਨਾ।
ਬਾਹਰ ਗੱਡੀ ਖੜ੍ਹੀ ਕਰ ਸਹੀ ਗੱਲ।
ਤੇ ਹੁਣ
ਆਏ ਸੀ ਹੁਣ ਅਸੀਂ ਖੂਹ ਤੇ, ਨਾਲੇ ਆ ਤੇ ਸਾਡੇ ਛੱਲੀਆਂ ਲੱਗੀਆਂ, ਹੁਣ ਜੀ ਕਰਨ ਲੱਗ ਪਿਆ ਸੀ ਅੱਗ ਬਾਲ ਕੇ ਤੇ ਛੱਲੀਆਂ ਭੁੰਨ ਕੇ ਖਾਣੀਆਂ, ਹਨਾ।
ਇਹ ਜਦੋਂ ਆਉਂਦੀ ਆ ਉਹਨਾਂ ਨੂੰ ਵਖਤ ਪਾ ਦਿੰਦੀ ਆ ਛੱਲੀਆਂ ਭੁੰਨਣ ਤੇ ਉਹਨਾਂ ਦੀ ਆਪਾਂ
ਆ ਚੀਜ਼ੀ ਲੈ ਕੇ ਆਏ ਆ। ਆ ਜਾ ਬੱਚੇ, ਆ ਜਾ।
ਬੱਚੇ ਮਨ ਕੇ ਸੱਚੇ। ਕੱਲ੍ਹ ਹੈ ਨਾ, ਕੱਲ੍ਹ ਅਸੀਂ ਕੱਲ੍ਹ ਵੀਡੀਓ ਇੱਕ ਪਾਈ, ਐਸਾ 10 साल का बच्चा कोई उठा के ले गए।
ਮੈਂ ਕਿਹਾ ਠੰਡੇ ਗਇਆ। ਬਾਬਾ ਕਾਹਨ ਦਾਸ से आगे। ਹਾਂ।
बाबा काहन दास जगह नहीं है गुरुद्वारा।
ਆ ਲੈ।
उसके सामने रेहड़ी लगाती थी एक बूढ़ी सब्जी की, उसका।
देखो, तो अभी तक नहीं पता है।
नहीं, आज 4 दिन हो गया, पता नहीं लगा।
4 दिन हो गया, बच्चा पता ही नहीं कहाँ गया।
अब इतना बड़ा।
और दूसरा अंदर।
ਆ ਲੈ, ਆ
रुपेश, रुपेश, आ जा बेटा इधर।
अब ਹੈ ਲੁਕ ਗਿਆ। ਆ ਜਾ, ਆ ਜਾ, ਚੀਜ਼ੀ ਦੇਵਾਂ।
ਤੂੰ ਹੀ ਪੀ ਲਈ?
तब अभी।
ਨਹੀਂ, ਤੁਹਾਡੇ ਲਈ ਵੀ ਲੈ ਕੇ ਆਈ ਹਾਂ।
ਮੈਂ ਨਹੀਂ ਪੀਣੀ।
ਤੂੰ ਪੀਣੀ? ਆ ਲੈ, ਚਾਕਲੇਟ ਵੀ ਲੈ ਲੈ।
अच्छा जी, लेके
ਆ ਤੁਸੀਂ ਵੀ ਲੈ ਲਓ ਦੀਦੀ। ਆ ਲਓ।
आप पी लो दीदी।
ਨਹੀਂ, ਨਹੀਂ, ਮੈਂ ਪੀ, ਆਹ ਤਾਂ ਮੇਰੀ ਵੀ ਹੈਗੀ ਆ। ਆ ਹੈਰੀ ਦੀ ਆ। ਹਾਂ ਹੈਰੀ, ਤੇਰੀ ਵੀ ਆ।
ਤੇਰੀ?
ਮੈਂ ਪੀ ਲਈ, ਗੱਡੀ 'ਚ ਪੀ ਆਈ ਆ।
ਗੱਡੀ 'ਚ ਪੀ ਲਈ?
ਪੀ ਲਈ?
ਆਹੋ, ਪੀਤੀ ਆ।
ਅੱਧੀ ਲੈ ਲੈ ਕੋਈ।
ਨਹੀਂ, ਮੈਂ ਪੀ ਲਈ।
ਪੀਤੀ ਆ, ਮੈਨੂੰ ਦੇ ਦੀ।
ਹੈਰੀ, ਤੇਰੀ ਚਾਕਲੇਟ।
ਮੈਂ ਨਹੀਂ।
ਮੈਨੂੰ ਦੇ ਦੇ।
ਮੈਂ ਨਹੀਂ, ਆ ਨਹੀਂ ਖਾਣੀ ਮੈਂ।
ਕੋਈ ਨਹੀਂ, ਹੁਣ ਆਪਾਂ ਅੱਗ ਬਾਲ ਦੇਣੀ ਆ ਇਹਨਾਂ ਨੇ ਤੇ ਫਿਰ ਆਪਾਂ ਛੱਲੀਆਂ ਭੁੰਨ ਕੇ ਖਾਣੇ ਆ, ਕਰਦੇ ਫਿਰ ਨਾਲੇ ਗੱਲਾਂ ਬਾਤਾਂ, ਹਨਾ। ਹੁਣ ਯਾਰ ਮੇਰਾ ਇਰਾਦਾ ਮੈਂ ਇੰਜਣ ਮਸ਼ੀਨ ਵੀ ਵੇਚ ਦੇਣਾ, ਜਿੱਦਾਂ ਇੰਜਣ ਉਦਾਂ ਮੈਂ ਸਾਂਭ ਕੇ ਬਹੁਤ ਰੱਖਿਆ ਸੀਗਾ।
ਇੰਜਣ 8 ਦਾ ਇਹ?
8 ਦਾ ਇੰਜਣ ਵਾ, ਪੂਰਾ ਤਿਆਰ ਕਰਾਇਆ।
ਆ ਵੀ ਨਵੀਂ ਲਈ ਹੈ ਜੇ ਪੂਰੀ
ਮਸ਼ੀਨ ਲਈ ਆ।
ਪੱਲੜ ਪੁੱਲੜ।
ਪੂਰੀ। ਮੇਰਾ ਇਰਾਦਾ ਜਦ ਹੁਣ ਪਸ਼ੂ ਰੱਖ ਨਹੀਂ ਹੋਣਾ ਜਿੱਥੋਂ ਤਾਈਂ ਮੈਨੂੰ ਲੱਗਦਾ, ਤੇ ਨਾ ਕੋਈ ਰੱਖਣ ਵਾਲਾ ਲੱਭਦਾ ਆ, ਤੇ ਇਸ ਕਰਕੇ ਦੋਨੇ ਚੀਜ਼ਾਂ ਦੇ ਦੇਣੀਆਂ ਆ। ਤੇ ਕਿਉਂਕਿ ਪਈਆਂ ਪਈਆਂ ਤੁਹਾਨੂੰ ਪਤਾ ਇਹ ਤਾਂ ਗਲ ਜਾਣੀਆਂ, ਹਿਸਾਬ ਕਿਤਾਬ ਆ। ਇਹ ਵੀ ਦੇ ਦਿੰਨੇ ਆ। ਇਹ ਜਿੰਨੇ ਕੁ ਦੇ ਇਹ ਦਵਾਂਗੇ, ਉਨੇ ਨਾਲ ਸਾਡਾ ਬੂਹਾ ਬਾਹਾ ਦਿਓਲ ਸਾਹਿਬ ਲੱਗ ਜਾਣਾ ਆਪਣਾ।
ਇਹ ਤਾਂ ਗੱਲ ਸਹੀ ਆ।
ਕਿ ਨਹੀਂ? ਬੂਹਾ ਬਾਹਾ ਲੱਗ ਜੂਗਾ। ਅੱਗੇ
ਪਿੰਦਾ ਸੋਹਣਾ ਲੱਗਦਾ ਵੀਡੀਓ।
ਅੰਬ ਵੀ ਦੇ ਦਿਓ।
ਅੱਜ ਲੈ ਕੇ
ਆਹ ਤਾਂ ਝੜ ਗਏ ਆ।
ਅੰਬ ਲੈ ਕੇ ਜਾਣੇ ਆ, ਬਣਾਉਣਾ ਛਿੱਛਾ।
ਇੰਨੇ ਅੰਬ ਲੱਗੇ ਸੀ ਨਾ ਇਹਨੂੰ ਹੱਦੋਂ ਵੱਧ, ਦੋ ਤਿੰਨ ਨੇਰੀਆਂ ਆਈਆਂ, ਸਾਰੇ ਝੜ ਗਏ।
ਆਹ ਤਾਂ ਕਿੰਨੇ ਸੋਹਣੇ।
ਉਹ ਜਗ੍ਹਾ ਵਾਲੇ ਅੰਬ ਨੂੰ ਵੀ
ਬਲਰ ਨਾ ਕਰੀਂ ਹੁਣ, ਪਿਛਲਾ ਸਾਰਾ ਦਿਖਾ।
ਨਹੀਂ, ਨਹੀਂ।
ਅੰਬ ਨੂੰ ਵੀ ਬਹੁਤ ਲੱਗੇ ਆ।
ਕਿੰਨੇ ਸੋਹਣੇ ਅੰਬ ਆ। ਅੱਜ ਸ਼ਾਮ ਕੇ ਅਸੀਂ ਆਪਣੇ ਮੁੱਲ ਲੈ ਕੇ ਆਏ ਅੰਬ ਘਰੇ ਚੂਪਣ ਨੂੰ।
2 ਕਿਲੋ।
2 ਕਿਲੋ ਤਾਂ ਅੱਗੇ ਅਸੀਂ ਇੱਥੋਂ ਕਦੀ ਚੂਪਣ ਨੂੰ ਅੰਬ ਨਹੀਂ ਸੀ।
ਐਤਕੀਂ ਗਰਮੀ ਇੰਨੀ ਪੈਣੀ ਆ ਨਾ, ਮਤਲਬ
ਪਈ ਜਾਂਦੀ, ਦੁਪਹਿਰ ਨੂੰ ਨਿਕਲ ਹੁੰਦਾ।
15 ਸਾਲਾਂ 'ਚ ਇੰਨੀ ਗਰਮੀ ਨਹੀਂ ਪਈ ਜਿੰਨੀ ਇਸ ਵਾਰੀ ਪਈ ਆ।
ਤੇ ਉਹ ਕੀ ਲੱਗਾ ਉਹ ਉੱਥੇ?
ਉਹ ਸਬਜ਼ੀ ਲਾਈ ਐ।
ਉਹ ਕੀ ਲੱਗਾ?
ਥੋੜੀ ਮਿਰਚਾਂ ਮੁਰਚਾਂ ਲਾ ਲਈਆਂ ਆ, ਬਤਾਊਂ, ਮਿਰਚਾਂ, ਸਾਰਾ ਕੁਛ।
ਕਿੱਥੇ?
ਆਹ ਤਾਂ ਮਿਰਚਾਂ ਲਾਈਆਂ, ਟਮਾਟਰ ਆ, ਉਹ ਬੈਂਗਣ ਆ ਇੱਧਰ। ਆਹ ਮੱਕੀ ਦੇਖ ਲਓ, ਇੱਥੇ ਸਾਰੇ ਹੀ ਮੱਕੀ ਲਾਤੀ। ਹੁਣ ਅਸੀਂ ਇੱਥੋਂ ਹੀ ਛੱਲੀਆਂ ਤੋੜਨੀਆਂ ਤੇ ਇੱਥੇ ਭੁੰਨ ਕੇ ਖਾਣੀਆਂ।
ਇੱਧਰ ਆਪਣੇ ਆਇਆ, ਉਹ ਦੇਖਣ ਆਏ ਸੀਗੇ ਜਿੱਥੇ।
ਚੁੱਲ੍ਹੇ ਤੇ ਅੱਗ ਬਾਲ ਲਈ ਆ, ਹੁਣ ਇਹਨਾਂ ਨੇ ਬਣਾਉਣੀ ਸਬਜ਼ੀ, ਆਲੂ ਕੀ ਸਬਜ਼ੀ, ਹੈ ਨਾ?
आलू।
ਹੈਂ?
आलू बड़ी।
ਅੱਛਾ, ਆਲੂ ਬੜੀ ਬਣਾਉਣੀ ਆ। ਆਹੋ, ਜਦ ਤੱਕ, ਅੱਛਾ, ਆਹ ਤੇ ਬੜੀਆਂ ਭੁੰਨ ਲਈਆਂ। ਅੱਛਾ, ਅੱਜ ਦੂਸਰੀਆਂ ਬੜੀਆਂ ਬਣਾਉਣ ਲੱਗੀ ਆ।
बंधा गोभी का।
ਬੰਦ ਗੋਭੀ ਦੀਆਂ ਬੜੀਆਂ, ਇਹ ਕਿੱਥੋਂ ਮਿਲਦੀਆਂ?
बेसन मिला के बनाए।
ਆਹਾਂ, ਅੱਛਾ, ਇਹ ਆਪ ਬਣਾਈਆਂ ਆ।
ਹਾਂ। धूप में सुखा दिए बना।
ਅੱਛਾ ਭੈਣੇ, ਸਾਨੂੰ ਤੇ ਇਦਾਂ ਦਾ ਪਤਾ ਹੀ ਨਹੀਂ। ਚੱਲ ਹੁਣ ਬਾਲਣ ਜਿਹਾ ਹੋ ਜਾਊਗਾ, ਅਸੀਂ ਤੇ ਛੱਲੀਆਂ ਹੀ ਭੁੰਨ ਕੇ ਖਾਣ ਵਾਲੇ ਆਂ। ਹਾਂ ਦੇਖੋ, ਕਦੀ ਅਸੀਂ ਹਮੇਸ਼ਾ ਹੀ ਇੱਥੇ ਹੁੰਦੇ ਸੀਗੇ। ਚਲੋ, ਉਹ ਵੀ ਬਹੁਤ ਸੋਹਣੇ ਦਿਨ ਸੀ ਤੇ ਆਹ ਵੀ ਪਰਮਾਤਮਾ ਨੇ ਬਹੁਤ ਸੋਹਣੇ ਦਿਨ ਦਿੱਤੇ ਆ। ਉਹ ਸਾਡੀ ਜਗ੍ਹਾ ਆ ਸੰਤਾਂ ਦੀ ਤੇ ਸ਼ਹੀਦਾਂ ਦੀ। ਮੋਟਰ ਚੱਲਦੀ ਆ ਉੱਧਰ।
ਤੇ ਹੈਰੀ ਐਨ ਬੇਦਿਲ ਹੋਇਆ ਗਰਮੀ ਦੇ ਨਾਲ, ਭਾਜੜਾਂ ਪਾਉਣ ਨੂੰ ਫਿਰਦਾ ਵੀ ਘਰ ਨੂੰ ਚੱਲੀਏ ਛੇਤੀ ਛੇਤੀ, ਪਰ ਅਸੀਂ ਹੱਲੇ ਜਾਣਾ ਨਹੀਂ ਹੈਗਾ। ਹਾਂ। ਨੀ ਸਾਡੇ ਖੂਹ ਤੇ ਸ਼ਿਮਲਾ ਪਾਣੀ ਠੰਡਾ। ਹੈਰੀ ਨਹਾ ਲਾ, ਨਹਾ ਲਾ, ਪਾਣੀ ਠੰਡਾ ਆ। ਆਹੋ, ਏਦਾਂ ਕਰ ਲਾ, ਨਹੀਂ ਤੇ ਰੁਮਾਲ ਗਿੱਲਾ ਕਰਕੇ ਮੂੰਹ ਤੇ ਫੇਰੀ ਜਾ। ਮੱਕੀ ਨੂੰ ਤਾਂ ਮੈਂ ਕਿਹਾ ਪਾਣੀ ਲੱਗਾ ਆ, ਇੱਥੇ ਕਿੱਦਾਂ ਤੋੜਾਂਗੇ? ਉਧਰਲੀ ਨੂੰ ਵੀ ਪਾਣੀ ਲੱਗਾ ਸਾਰੀ ਨੂੰ। ਆਹ ਦੇਖਦੇ ਆ ਸਾਰਾ ਪਾਣੀ ਬੈਠੀ ਜਾ ਕੇ। ਪਹਿਲਾਂ ਖੋਲ ਕੇ ਦੇਖਦੇ ਆ, ਕਹਿੰਦੇ ਸਹੀ ਵੀ ਆ। ਸਹੀ ਆ। ਦੁੱਧ ਹੀ ਆ, ਏਦਾਂ ਵਧੀਆ ਆ। ਚੱਲ ਦੋ ਚਾਰ ਇੱਥੋਂ ਕੁ ਤੋੜ ਲੈਂਦੀ ਆ, ਗਾਂਹ ਜਾ ਕੇ ਉਹਨੂੰ ਭਿੰਦੇ ਨੂੰ ਕਹਿੰਦੀ ਆ ਤੋੜ ਕੇ ਲਿਆਊਗਾ। ਇੱਥੇ ਮੇਰੀਆਂ ਤਾਂ ਚੱਪਲਾਂ ਵਿੱਚ ਖੁੱਭ ਜਾਣੀਆਂ। ਛੱਲੀਆਂ ਨੂੰ ਪਾਣੀ ਦਿੱਤਾ ਆ।
ਪਾਣੀ ਦਿੱਤਾ, ਤੂੰ ਕਿਹੜੀਆਂ ਛੱਲੀਆਂ ਥੱਲਿਓਂ ਤੋੜਨੀਆਂ, ਆਲੂਆਂ ਵਾਂਗੂ ਉੱਪਰੋਂ ਹੀ ਟੁੱਟਣੀਆਂ ਇਹ।
ਨਹੀਂ, ਮੈਂ ਵਿੱਚ ਖੁੱਭ ਨਾ ਜਾਊਂਗੀ। ਆਹ ਉੱਧਰ ਵੀ ਸਾਰੇ ਪਾਣੀ ਦਿੱਤਾ, ਇੱਧਰ ਵੀ ਪਾਣੀ ਦਿੱਤਾ। ਇੱਕ ਤੋੜ ਕੇ ਲਿਆਈ ਹਲੇ ਮੈਂ ਬਸ ਮਾੜੀ ਜਿਹੀ। ਮੈਂ ਕਿਹਾ ਆਪੇ ਹੀ ਤੋੜੂਗੀ। ਇੱਥੋਂ ਕਿਤੇ ਨਾ ਲੱਗੇ, ਤੁਹਾਡੇ ਵੀ ਬੂਟ ਵਿੱਚ ਹੀ ਬੰਨ੍ਹ। ਆਹ ਤੇ ਪਾਣੀ ਕਿੰਨਾ, ਇੱਥੇ ਤੇ ਛੱਲੀਆਂ ਸੋਹਣੀਆਂ ਆ। ਦੇਖ ਲੈ।
ਕਿੰਨੀਆਂ, ਦੋ ਤਿੰਨ ਹੋਰ?
ਦੋ ਕੁ ਹੋਰ ਲੈ ਲਾ। ਘਰੇ ਵੀ ਉਹਨਾਂ ਲਈ ਵੀ ਲੈ ਜਾਵਾਂਗੇ, ਮੰਮੀ ਉਹਨਾਂ ਲਈ।
ਉਹਨਾਂ ਨੇ ਨਹੀਂ ਖਾਣੀ।
ਚੱਬਣੀ ਨੀ?
ਲਓ ਜੀ, ਛੱਲੀਆਂ ਦੀਆਂ ਤਿਆਰੀਆਂ ਕਰ ਲਈਆਂ ਨੇ ਤੇ ਹੁਣ ਛੱਲੀ ਆਊ ਭੁੰਨਣ।
ਭੁੰਨਣੀ ਵੀ ਤੁਸੀਂ ਆ?
ਨਾ ਨਾ, ਭੁੰਨਣੀ ਆ ਤੁਸੀਂ।
ਨਹੀਂ ਭੁੰਨ ਲੱਗੇ, ਗਰਮੀ ਬੜੀ ਆ।
ਛੱਲੀ ਤਾਂ ਓਦਾਂ ਧੁੱਪੇ ਅੱਜ ਕੱਲ੍ਹ ਦੇ ਦਿਨਾਂ 'ਚ ਬਾਹਰ ਰੱਖ ਦੋ, ਭੁੱਜ ਜਾਣੀ, ਜਿੱਦਾਂ ਦਾ ਅੱਛਾ ਸਾਫ ਹੋਇਆ।
ਹੈਨਾ, ਆਹ ਤੇ ਇੱਕ ਲਿਆਂਦੀ ਮੈਂ ਅੱਗੇ।
ਉਹ ਲੈ ਰਹੀ ਆ ਓਦਾਂ।
ਉਹੋ ਹੀ, ਉਹ ਲੈ ਰਹੀ ਆ ਛੱਲੀ। ਆਹ ਵੀ ਸੋਹਣੀਆਂ ਹੋਣੀਆਂ ਉਹਦੇ ਉੱਪਰ। ਮਿੱਠੀਆਂ ਨੇ। ਮੈਂ ਕਿਹਾ, ਆਹ ਪਤਾ ਨਹੀਂ ਕੀ ਆ।
ਇੱਧਰ ਨਾਲ ਨਾਲ ਸਬਜ਼ੀ ਤਿਆਰ ਹੋਈ ਜਾਂਦੀ ਆਲੂ ਕੀ।
ਆਲੂ ਬੜੀ।
ਆਲੂ ਬੜੀ।
ਪਤਾ ਨਹੀਂ ਕਿਹੜੀ ਪਾਲਕ, ਕਾਹਦੀ ਬਣਾਈ ਹੈ, ਪੱਤੇ ਗੋਭੀ ਨੂੰ, ਪੱਤੇ ਗੋਭੀ ਦੀਆਂ ਬੜੀਆਂ।
ਆਹ ਥੋੜੀ ਪੱਕੀਆਂ ਜਿਹੀਆਂ ਲੱਗਦੀਆਂ।
ਉਹੋ ਹੀ ਮੈਂ ਤਾਈਓ ਨਹੀਂ ਸੀ ਤੇ ਥੋੜੀ ਤੁਸੀਂ ਉਦਾਂ ਹੀ ਤੋੜ ਲਈ ਆ।
ਚੱਲ ਕੋਈ ਨਹੀਂ, ਛੱਲੀ ਖਾਣੀ, ਥੋੜੀ ਬਾਹਲੀ ਪੱਕੀ ਵੀ ਹੋਈ ਤਾਂ ਕੋਈ ਚੱਕਰ ਨਹੀਂ। ਆਹ ਸਹੀ ਹੈ।
ਫਿਰ ਮਿੱਠੀ ਨਹੀਂ ਹੋਣੀ ਇਹ।
ਆਹ ਸਹੀ ਹੈ ਹੁਣ।
ਆਹੋ, ਆਹ ਸਹੀ ਹੈ, ਆਹ ਵੀ ਸਹੀ ਜਿਹੜੀ ਮੈਂ ਲੈ ਕੇ ਆਈ ਪਹਿਲਾਂ।
ਕਿੱਥੇ ਪੇਚਕਸ ਉਹ?
ਲੋ ਜੀ, ਹੁਣ ਮੰਮੀ ਲੱਗ ਪਈ ਛੱਲੀ ਭੰਨਣ।
ਹੈਰੀ ਨੂੰ ਲੱਗਦੀ ਗਰਮੀ। ਹੁਣ ਪਹਿਲਾਂ ਹੈਰੀ ਨੂੰ ਪਹਿਲਾਂ ਛੱਲੀ ਭੰਨ ਕੇ ਦੇਣੀ। ਹਨਾ ਹੈਰੀ?
ਨਾ, ਮੈਂ ਨਹੀਂ ਖਾਣੀ।
ਪਹਿਲਾਂ ਤੂੰ ਖਾਣ ਲੱਗਣਾ, ਦੇਖੀਂ ਤੇ ਹਲੇ।
मैं नहीं खाना।
ਇਹ ਤਾਂ ਪਹਿਲਾਂ। ਆ ਫੂਕਣਾ ਵੀ ਦੇਖੋ ਇਹਨਾਂ ਨੇ ਕਿੱਡਾ ਰੱਖਿਆ ਪੈਪ।
फूकना बहुत तगड़ा।
ਆਹ ਅੱਗ ਆਪਾਂ ਏਦਾਂ ਹਨਾ, ਆਹ ਵਿੱਚ ਸੁੱਟੀ ਜਾਣੇ ਆ, ਇਹਨੇ ਉਹ ਤੁਹਾਡੀ ਸਬਜ਼ੀ ਵੀ ਬਣਾ ਦੇਣੀ। ਮੈਂ ਅੱਗ ਨਹੀਂ ਲਾਉਂਦੀ।
2 दिन आप नहीं आए हैं, बोले कि अब नहीं जाना।
ਅੱਛਾ, ਫੇਰ ਕੀ ਹੋਇਆ? ਜੀ ਨਹੀਂ ਲੱਗਾ? ਆ ਦੇਖੋ, ਕਹਿੰਦਾ ਮੈਂ ਨਹੀਂ ਖਾਣੀ, ਪਹਿਲਾਂ ਹੀ ਲੈ ਕੇ ਬਹਿ ਗਿਆ। ਉਹਦੇ ਅੱਧੀ ਆ ਤੇ ਅੱਧੀ ਆ।
ਪਾਣੀ ਕਾਹਤੋਂ ਇਹਦੇ ਵਿੱਚ?
ਇਹ ਦੁੱਧ ਆ। ਦੁੱਧ ਆ ਛੱਲੀ। ਅੱਜ ਪਾਣੀ ਦਿੱਤਾ ਨਾ ਛੱਲੀਆਂ ਨੂੰ, ਤਾਂ ਵੀ ਆ ਪਾਣੀ।
ਪਾਣੀ ਆ।
ਕਹਿੰਦਾ ਪਾਣੀ ਆ ਤਾਂ।
पानी पट गया तो पानी हो गया।
ਆਹ, ਪਾਣੀ ਹੀ ਦਿੱਤਾ ਛੱਲੀਆਂ ਨੂੰ। ਚੁੰਨੀ ਨਾ ਮੇਰੀ ਚਿੱਟੀ ਨੂੰ ਕਾਲੀ ਕਰ ਦਵੀਂ ਮੂੰਹ ਪੂੰਝ ਕੇ।
ਨਹੀਂ ਕਰਦਾ।
ਬਣ ਗਈਆਂ, ਭੁੱਜ ਗਈਆਂ।
ਭੁੱਜ ਗਈਆਂ ਛੱਲੀਆਂ ਐਨ ਵਧੀਆ। ਜਿਹੜੇ ਜਿਹੜੇ ਖਾਂਦੇ ਆ, ਨਾਲ ਹੋਵੇ ਚਾਹ ਐਨ ਗੁੜ ਵਾਲੀ, ਨਜ਼ਾਰਾ ਆ ਜਾਂਦਾ ਐਨ ਪੂਰਾ। ਇਹ ਛੱਲੀ ਗੈਸ ਤੇ ਵੀ ਉਹ ਗੱਲ ਜਾ ਸਕਦਾ, ਪਰ ਗੈਸ ਤੇ ਉਹ ਗੱਲ ਨਹੀਂ ਬਣਨੀ, ਇਸ ਕਰਕੇ।
ਬਚ ਗਈ, ਉੱਤੇ ਪੈ ਚੰਗਿਆੜੇ ਲੱਗੀ ਅੱਗ ਲੱਗਣ।
ਛੱਲੀਆਂ ਦਾ ਕੰਮ ਹੁਣ ਖੋਲ੍ਹਦੇ ਆ, ਉਹ ਵੀ ਕੰਮ ਰੇਹੜੀ ਲਾਉਣੇ ਆ ਛੱਲੀਆਂ ਦੇ।
ਕਿੰਨੇ ਕੁ ਕੰਮ ਖੋਲ੍ਹਣੇ ਆ? ਕਦੀ ਤੁਸੀਂ ਚਾਹ ਬਣਾਉਣ ਲੱਗ ਪੈਂਦੇ ਆ, ਕਦੀ ਤੁਸੀਂ ਮੁਰਗੀਆਂ ਰੱਖਣ ਲੱਗ ਪੈਂਦੇ ਆ, ਕਦੀ ਤੁਸੀਂ ਆਂਡੇ ਵੇਚਣ ਲੱਗ ਪੈਂਦੇ ਆ, ਕਦੀ ਤੁਸੀਂ ਛੱਲੀਆਂ ਭੁੰਨਣ ਲੱਗ ਪੈਂਦੇ ਆ।
ਜਿਹੜਾ ਵਧੀਆ ਲੱਗੇ ਉਹ ਖੋਲ੍ਹ ਦੇਵੇ।
ਇਹ ਸਹੀ ਆ।
ਚਲੋ ਹੁਣ ਚੱਲਦੇ ਆਂ ਪਿੰਡ ਨੂੰ, ਮੰਮੀ ਹੁਣੀ ਵੀ ਉਡੀਕਣ ਡਏ, ਰੋਟੀ ਪਾਣੀ ਦਾ ਵੀ ਕਰਨਾ ਕੋਈ ਸਿਸਟਮ ਕਿ ਨਹੀਂ। ਚਲੋ ਫੇਰ ਆ ਜਾਓ, ਓਕੇ।